ਹਵੇ ਪਿਆ। ਹੋਰ ਕੀ ਹਾਲ ਚਾਲ ਵੀਰੋ, ਠੀਕ ਠਾਕ ਜੋ? ਆਪਾਂ ਵੀ ਜੀ ਸ਼ਾਮ ਦੇ ਹੋਏ ਜੋ ਪੰਜ ਵੱਜ ਕੇ ਗਿਆਰਾਂ ਮਿੰਟ ਤੇ ਆਪਾਂ ਹੋਏ ਲਾਈਵ। ਮੋਬਾਈਲ ਦੀ ਗੱਲ ਕਰਦੇ ਮੇਰੇ ਵਾਲਾ।
ਅੱਛਾ।
ਤੇ ਆਓ ਆਪਣੇ ਭਰਾ ਵੱਧ ਤੋਂ ਵੱਧ ਜੁੜੋ, ਆਪਾਂ ਕਰੀਏ ਗੱਲਬਾਤ। ਅੱਜ ਵੀ ਜੀ ਹੈਗਾ ਪੰਦਰਾਂ ਅਗਸਤ, ਆਜ਼ਾਦੀ ਵੇਲੇ ਦਾ ਟਾਈਮ।
ਚੱਲ ਰਮਨ।
ਤੇ ਜੁੜੋ ਵੱਧ ਤੋਂ ਵੱਧ ਆਪਣੇ ਭਰਾ ਆਪਣੇ ਨਾਲ।
ਮੈਂ ਲਾਈਵ ਤੇ ਪਾ ਦੇਣਾ। ਮੈਂ ਪਾਪੇ ਦੱਸ ਦੇਣਾ ਉਹ ਦਿੰਦਾ ਨਹੀਂ। ਉਹ ਮੈਂ ਕਰ ਦੂੰਗਾ ਕਿੱਥੇ ਨਾਲ ਮੈਂ ਲੱਗ ਤੇ ਲੱਗਾ। ਮੰਮੀ ਇੱਕ ਰੱਖੀ ਮੈਂ ਸੁੱਤੀ ਵੇਖੀ ਕਿਤੇ ਸੁੱਤੇ ਮੈਂ ਕਿੱਥੇ ਮੰਮੀ ਕਹਿੰਦੇ ਮੈਂ ਨਾ ਤੇ ਆਉਂਦਾ ਤੇ ਮੈਂ ਸੁੱਤੀ ਵੇਖੀ।
ਜੁੜੋ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ। ਆਪਾਂ ਹੋਏ ਆ ਲਾਈਵ, ਪੰਜ ਵੱਜ ਕੇ ਬਾਰਾਂ ਮਿੰਟ ਹੋਏ ਆ।
ਲਾਈਵ।
ਤੇ
ਨਹੀਂ ਆ ਰਿਹਾ। ਆ ਦਿਲ ਪਾਣੀ ਜਾਂਦਾ ਮੈਂ ਪਤਾ ਵੇਖ ਗਿਆ।
ਕਰੋ ਵੀਰ ਜੀ ਲਾਈਵ ਵੱਧ ਤੋਂ ਵੱਧ ਆਪਣੇ ਜੁੜੋ ਆਪਣੇ ਭਰਾ ਆਪਣੇ ਨਾਲ। ਤੇ ਆਪਾਂ ਟਾਈਮ ਹੈਗਾ ਸ਼ਾਮ ਨੂੰ ਪੰਜ ਵੱਜ ਕੇ ਤੇਰਾਂ ਮਿੰਟ ਤੇ ਜੁੜੋ ਵੱਧ ਤੋਂ ਵੱਧ ਆਪਣੇ ਨਾਲ।
ਮੈਂ ਕਿਹਾ ਪਤਾ ਨਹੀਂ। ਡਾਕਟਰ ਵੀ ਕਹਿੰਦਾ ਹੌਲੀ ਜਿਹੀ ਮੈਂ ਉਹ ਕਰ ਲਈ।
ਹਾਂਜੀ ਵੀਰ ਜੀ, ਆਪਾਂ ਟਾਈਮ ਹੋ ਗਿਆ ਪੰਜ ਵੱਜ ਕੇ ਚੌਦਾਂ ਮਿੰਟ ਤੇ ਅੱਜ ਵੀ ਜੀ ਹੈਗਾ ਪੰਦਰਾਂ ਅਗਸਤ, ਗਣਤੰਤਰ ਦਿਵਸ ਹੈਗਾ, ਤੁਹਾਨੂੰ ਪਤਾ ਹੀ ਆ। ਤੇ ਅੱਜ ਆਪਣਾ ਦੇਸ਼ ਆਜ਼ਾਦ ਹੋਇਆ ਸੀ। ਤੇ ਬਾਕੀ ਤੁਸੀਂ ਵੇਖਿਓ ਵੀ ਅੱਜ ਪਰੇਡ ਕੌਣ ਕੌਣ ਵੇਖਣ ਗਿਆ ਤੇ ਦੱਸਿਓ ਵੀਰ ਜੀ ਕਮੈਂਟ ਕਰਕੇ। ਤੇ ਆਪਾਂ ਵੀ ਬਾਕੀ ਕਮੈਂਟ ਆਪਣੇ ਵੀਰ ਜੀ ਨਾਲ ਨਾਲ ਕਮੈਂਟ ਲਾਈਕ ਕਰੀ ਜਾਓ। ਤੇ ਹਾਂਜੀ ਰਾਜ ਅਲਸੋ ਜੀ, ਹਾਂਜੀ ਭਾਜੀ ਕੈਸੇ ਹੋ? ਵਧੀਆ ਵਧੀਆ ਵੀਰੇ, ਹੋਰ ਠੀਕ ਠਾਕ ਤੁਸੀਂ? ਵਧੀਆ, ਠੀਕ ਠਾਕ ਵਧੀਆ। ਤੇ ਆਪਾਂ ਵੀ ਜੀ ਸਵੇਰੇ ਤੁਹਾਨੂੰ ਕਿਹਾ, ਸਵੇਰੇ ਇੱਕ ਤਾਂ ਆਪਾਂ ਗਏ ਮੰਡੀ ਤੇ ਇੱਕ ਆਪਾਂ ਸਵੇਰੇ ਆਪਣੀ ਬੱਤੀ ਤੁਹਾਨੂੰ ਪਤਾ ਦੱਸੀ ਤੁਹਾਨੂੰ ਮੈਂ ਗੱਲ ਕਿ ਬੱਤੀ ਸਾਡੀ ਤਿੰਨ ਚਾਰ ਦਿਨ ਦੇ ਟਿਊਬਾਂ ਵਾਲੀ ਬੱਤੀ ਆ ਨਹੀਂ ਰਹੀ ਤੇ ਉਹਦਾ ਕਰਕੇ ਅੱਜ ਬੱਤੀ ਵੀ ਆ ਗਈ। ਤੇ ਸਵੇਰੇ ਆਪਾਂ ਗਏ ਸਬਜ਼ੀ ਲੈਣ ਮੰਡੀਆਂ, ਸਬਜ਼ੀ ਦੇ ਰੇਟ ਬਹੁਤ ਵੀ ਜੀ ਹਾਈ ਹੋ ਗਏ ਆ। ਤੇ ਗੋਭੀ ਲਾ ਲਓ ਸੌ ਡੇਢ ਸੌ ਰੁਪਈਏ ਤੇ ਗੋਭੀ ਹੋਈ ਪਈ ਹੈ। ਤੇ ਬਾਕੀ ਤੁਸੀਂ ਗੰਢੇ, ਚਲੋ ਗੰਢੇ ਵੀ ਤੇ ਮਹਿੰਗੇ, ਗੰਢੇ ਸਸਤੇ ਹੀ ਆ। ਤੇ ਹਾਂਜੀ ਭਾਜੀ, ਇਹ ਬਲੂ I am
ਇਹ ਨਹੀਂ, ਦੂਜੀ ਬੜੀਆਂ ਬਣਾਈਆਂ ਇਹਦੇ ਨਾਲ ਦੀ।
ਕਿੱਦਾਂ ਕਿੱਦਾਂ ਬੋਲ ਰਹੇ ਹੋ ਯਾਰ?
ਉਹ ਤਾਂ ਸਭ ਨਾਲ
ਕਿੱਦਾਂ ਮਤਲਬ ਕਿ ਕਿੱਦਾਂ ਬੋਲ ਰਹੇ ਹੋ ਯਾਰ? ਕਿੱਦਾਂ ਵੀਰ ਜੀ ਬੋਲਾਂ? ਕੈਸੇ ਬੋਲ ਰਹੇ ਹੋ? ਬਾਕੀ ਵੀਰ ਜੀ ਤੁਹਾਨੂੰ ਪਤਾ ਹੀ ਅੱਜ ਕਿ ਕੱਲ੍ਹ ਕ੍ਰਿਸ਼ਨ ਜਨਮ ਅਸ਼ਟਮੀ ਹੈ, ਕੱਲ੍ਹ ਨੂੰ ਹੈ। ਨਿੱਕ ਨਿੱਕ ਕਰੋ, ਨਿੱਕ ਨਾਲ ਕਰ ਲਓ। ਹੂੰ ਆਵਾਜ਼ ਸਹੀ ਆ ਰਹੀ ਮੇਰੀ?
ਆਵਾਜ਼ ਥੋੜੀ ਜਿਹੀ ਬੋਲੋ ਜ਼ਿਆਦਾ ਹੌਲੀ ਬੋਲੋ। ਹਲਕੀ ਬੋਲੋ। ਹਾਂ, ਹੁਣ ਠੀਕ ਹੈ।
ਹਾਂਜੀ ਵੀਰ ਜੀ, ਆਪਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਗੱਲ ਕਰ ਰਹੇ ਹਾਂ ਅੱਜ ਅੱਜ ਚਲੋ ਮੌਸਮ ਵਧੀਆ, ਧੁੱਪ ਧੁੱਪ ਨਿਕਲੀ ਅੱਜ। ਸਵੇਰੇ ਚਲੋ ਬੱਦਲ ਬੱਦਲ ਹੋਇਆ ਪਿਆ ਸੀ। ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਜਿਹਦੇ ਮਹਿੰਗਾਈ ਬਾਰੇ। ਤੇ ਮਹਿੰਗਾਈ ਵੇਖੋ ਵੀਰ ਜੀ ਕਿੰਨੀ ਹੋ ਗਈ ਹੈ। ਅੱਜ ਸਵੇਰੇ ਘਰੋਂ ਪੰਜ ਸੌ ਰੁਪਈਆ ਬਾਹਰ ਖੜਿਆ ਸੀ ਤੇ ਲਾ ਲਓ ਤਿੰਨ ਚਾਰ ਪੰਜ ਸੌ ਰੁਪਈਆ ਲੱਗ ਗਿਆ ਸਬਜ਼ੀ 'ਤੇ ਹੀ। ਕਿ ਮਹਿੰਗਾਈ ਕਿੰਨੀ ਹੋ ਗਈ, ਪੈਸੇ ਦਾ ਤਾਂ ਬਣਦਾ ਹੀ ਕੱਖ ਨਹੀਂ। ਯਾਰ ਗਰੀਬ ਬੰਦਾ ਕੀ ਕਰੂਗਾ? ਗਰੀਬ ਬੰਦਾ ਤੇ ਕੋਈ ਵਾਹ ਹੀ ਨਹੀਂ ਲੈਣ ਦੀ ਸਬਜ਼ੀ ਕਿਸੇ ਦੀ ਵਾਹ। ਹੁਣ ਚਲੋ ਆਪਾਂ ਖੇਤੀਬਾੜੀ ਵਾਲੇ ਹੈਗੇ, ਪਰ ਘਰ ਬੰਦਾ ਕਿੰਨੀ ਸਬਜ਼ੀ ਉਗਾ ਲਊਗਾ? ਅਸਲ ਤਾਂ ਸਬਜ਼ੀ ਬਾਹਰੋਂ ਲਿਆਉਣੀ ਪੈਂਦੀ ਆ, ਜ਼ਰੂਰੀ ਥੋੜ੍ਹਾ ਕਿ ਸਾਰੀ ਆਪਾਂ ਘਰ ਹੀ ਉਗਾ ਲਾਂਗੇ। ਕਈ ਸਬਜ਼ੀਆਂ ਨਹੀਂ ਵੀ ਹੁੰਦੀਆਂ ਟਾਈਮ ਨਾਲ। ਹੁਣ ਸਬਜ਼ੀ ਬੀਜੀ ਹੈ ਆਪਣੀਆਂ, ਘੀਆ ਬੀਜੀ, ਭਿੰਡੀ ਬੀਜੀ, ਉਹ ਹੁਣ ਹੈ ਹੀ ਨਹੀਂ, ਲੱਗਦੀਆਂ ਨਹੀਂ ਬਾਅਦ 'ਚ, ਕੀ ਬੰਦਾ ਕਰ ਲਊ?
ਹੁਣ ਚਲੋ ਗਾਂਹ ਹੁਣ ਆ ਰਹੇ ਆਪਣੇ ਸਾਗ ਆ, ਜਾਂ ਹੁਣ ਲਾਵਾਂਗੇ ਲਿਆ ਕੇ, ਸ਼ਲਗਮ ਆ ਆਪਣਾ, ਹੋਰ ਲਾ ਲਓ ਗਾਜਰ ਗੁਜਰਾਂ ਵਾ, ਉਹ ਲਵਾਂਗੇ ਲਿਆ ਕੇ। ਚਲੋ ਵਧੀਆ ਵਾ, ਬੀਜਾਂਗੇ, ਉਹ ਵੀ ਹੌਲੀ ਟਾਈਮ ਤੇ ਲੱਗਦਾ ਹੀ ਆ। ਇਹ ਤੇ ਚਲੋ ਅੱਜ ਜਿੰਨਾ ਵੀਰਾਂ ਨੇ ਆਪਣੇ, ਚਲੋ ਜੱਟ ਜੱਟ ਭਰਾ ਜਿੰਨਾ ਬੀਜੀ ਆ, ਪਰ ਵੀ ਖਰਚਾ ਉਹ ਵੇਖੋ, ਉਹਨਾਂ ਦੀ ਖੇਚਲ ਵੀ ਕਿੰਨੀ ਆ, ਖੇਚਲ ਬਹੁਤ ਜ਼ਿਆਦਾ ਆ। ਅਤੇ ਬਾਕੀ ਤੁਹਾਨੂੰ ਮੈਂ ਗੱਲ ਕਰਨੀ ਤੁਹਾਡੇ ਨਾਲ ਕਿ
ਮੈਂ ਤਾਂ ਸਬਜ਼ੀ ਬੜੀ ਖਰਾਬ ਹੋਈ, ਇਧਰੋਂ ਕੱਟੀ ਨੂੰ ਤੇ
ਅਤੇ ਆਪਣੇ ਲਾਗੇ ਲਾਗੇ ਪਾਣੀ ਪਿੰਡਾਂ 'ਚ ਬਹੁਤ ਆ ਗਿਆ ਵਾ, ਲਾਗੇ ਲਾਗੇ ਦਰਿਆਵਾਂ ਦੇ ਜਿਹੜੇ ਪਿੰਡ ਸੀ, ਇੱਧਰ ਮੁੰਡਾ ਪਿੰਡ, ਭਿੱਖੀ ਪਿੰਡ ਵੱਲ ਪਾਣੀ ਕਾਫੀ ਮਤਲਬ ਆਪਾਂ ਵੇਖਣ ਦੇ ਨਿਊਜ਼ ਸਵੇਰੇ। ਅਤੇ ਜਿੰਨੇ ਆਪਣੇ ਭਰਾ ਵੱਧ ਤੋਂ ਵੱਧ ਜਾਣ ਉੱਧਰ, ਜਿੰਨਾ ਦਾ ਸਰਦਾ ਵਾ, ਜਾਂ ਮਤਲਬ ਟਰੈਕਟਰ ਟਰਾਲੀ ਜਿਹਨਾਂ ਜੈਕ ਜੁਕ ਵਾਲੀ ਹੈਗੀ ਆ, ਕਿਉਂਕਿ ਵੀਰ ਕਹਿੰਦੇ ਕਹਿੰਦੇ ਕਿ ਮਤਲਬ ਕਈ ਬੰਨ੍ਹ ਚਲੋ ਹਾਲੇ ਨਹੀਂ ਟੁੱਟੇ, ਕਿ ਉਹਨਾਂ ਦੀ ਮਜ਼ਬੂਤੀ ਚੰਗੀ ਤਰ੍ਹਾਂ ਕੀਤੀ ਜਾਵੇ, ਹੋਰ ਮਿੱਟੀ ਮੁੱਟੀ ਪਾ ਕੇ। ਸਰਕਾਰ ਕੋਈ ਹੈਲਪ ਨਹੀਂ ਕਰਨ ਦੀ, ਅਤੇ ਵੱਧ ਤੋਂ ਵੱਧ ਕਹਿੰਦੇ ਕਿ ਸਾਡੇ ਨਾਲ ਜੁੜੋ। ਅਤੇ ਚਲੋ ਬਾਕੀ ਬਾਬਾ ਜੀ ਵੀ ਨਾਲ, ਬਾਬਾ ਸੁੱਖਾ ਜੀ, ਹੋਰ ਬਾਕੀ ਜਿਨ੍ਹਾਂ ਦੀ ਕਪੈਸਿਟੀ ਜਿੱਦਾਂ ਵੀ ਆ, ਅਤੇ ਆਪਣੇ ਕੋਈ ਆਪਣਾ ਪੱਠੇ ਖੜਨ ਦਿਆ, ਚਾਰਾ ਖੜਨ ਦਿਆ ਇੱਧਰੋਂ, ਕੋਈ ਆਪਣਾ ਰਾਸ਼ਨ ਖੜਨ ਦਿਆ ਵਾ, ਅਤੇ ਕੋਈ ਦਾ ਬਿਆਸ ਬਿਆਸ ਦਰਿਆ ਵੀ ਭਰਿਆ ਹੁਣ ਕਹਿੰਦੇ, ਬਿਆਸ ਵਾਲਾ ਜਿਹੜਾ ਦਰਿਆ ਵਾ। ਅਤੇ ਕਈ ਲੋਕ ਹੁਣ ਆਪਣੇ ਘਰ ਘਰ ਛੱਡ ਕੇ, ਤੁਹਾਨੂੰ ਪਤਾ ਅਲਰਟ ਜਾਰੀ ਕਰਤਾ ਉਹਨਾਂ ਕਿ ਲਾਗੇ ਲਾਗੇ ਉੱਠ ਜਾਓ, ਪਿੰਡ ਕਦੀ ਪਾਣੀ ਆ ਸਕਦਾ। ਅਤੇ ਉਹ ਆ ਗਏ ਆਪਣੇ ਕੋਲ ਗੁਰਦੁਆਰਿਆਂ ਕੋਲ ਡੇਰੇ ਬੈਠੇ ਆ। ਅਤੇ ਉਹ ਦੱਸਣ ਕਹਿੰਦੇ ਕੋਈ ਸਹੂਲਤ ਨਹੀਂ ਹੈਗੀ। ਚਲੋ ਸਰਕਾਰ ਨੂੰ ਇਹ ਤਾਂ ਪਹਿਲਾਂ ਚਾਹੀਦਾ, ਤੁਹਾਨੂੰ ਪਤਾ ਕਿ ਪਾਣੀ ਦਾ ਮਨਿਆਦ ਵਧਣ ਦੀ ਤਾਂ ਨੂੰ ਕੋਈ ਵੱਧ ਤੋਂ ਵੱਧ ਇਹਨਾਂ ਨੂੰ ਪਤਾ ਕਰਨਾ ਚਾਹੀਦਾ ਕਿ ਉਦੋਂ ਉਠਾ ਦੇਣ ਪਿੰਡ ਅਲੱਗ ਅਲੱਗ, ਜਾਂ ਆਪਣੀ ਪਹਿਲਾਂ ਮਜ਼ਬੂਤੀ ਕੀਤੀ ਜਾਵੇ ਬੰਨਾਂ ਦੀ। ਉਹ ਲਾ ਲਓ ਜਿਨ੍ਹਾਂ ਦੇ ਬੰਨ੍ਹ ਟੁੱਟ ਗਿਆ ਜਾਂ ਪਿੰਡਾਂ ਪਾਣੀ, ਉਹ ਫਸਲ ਬਰਬਾਦ ਆ, ਸਿਰੇ 'ਤੇ ਫਸਲ ਆਈ ਆ। ਉਹ ਕਹਿੰਦੇ ਦੋ ਤਿੰਨ ਤਿੰਨ ਸਾਲਾਂ ਬਾਅਦ ਸਾਡੇ ਨਾਲ ਹੁੰਦਾ ਹੀ ਹੁੰਦਾ ਇਹ। ਅਤੇ ਉਹ ਕਿਉਂ ਹੁਣ ਫਸਲ ਜਿੰਨਾ ਇੰਨਾ ਖਰਚਾ ਲੱਗਾ, ਉਹ ਫਸਲ ਤਾਂ ਗਈ, ਮਤਲਬ ਪਾਣੀ 'ਚ ਰੁੜ ਗਈ ਸਾਰੀ। ਉੱਥੇ ਜੱਟ ਤਾਂ ਅੱਗੇ ਮਰਿਆ ਹੁੰਦਾ, ਤੁਹਾਨੂੰ ਪਤਾ ਹੀ ਹੈ। ਅਤੇ ਬਾਕੀ ਵੀ ਜੀ ਕਮੈਂਟ ਹੀ ਆਪਣੇ ਪੰਜਾਬ ਵਾਲੇ ਨਾਲ ਨਾਲ ਕਰੀ ਜਾਓ ਅਤੇ ਨਾਲ ਨਾਲ ਲਾਈਕ ਕਰੀ ਜਾਓ। ਲਾਈਕ ਨਹੀਂ ਆਉਂਦੇ, ਨਾ ਤੁਹਾਡੇ ਕਮੈਂਟ ਆਉਂਦੇ ਆ। ਤਾਂ ਭਰਾ ਆਪਣੇ ਜੁੜਦੇ ਵੇਖ ਕੇ ਤੁਰੀ ਜਾਂਦੇ ਆ, ਨਾਲ ਨਾਲ ਕਮੈਂਟ ਵੀ ਕਰੀ ਜਾਓ। ਬਾਕੀ ਚਲੋ ਪੰਦਰਾਂ ਅਗਸਤ ਹੀ, ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਵਧਾਈਆਂ ਕਿ ਚਲੋ ਆਜ਼ਾਦੀ ਵਾਲਾ ਦਿਨ ਸੀ।
ਤੂੰ ਗਾਂਹ ਹੋ ਜਾ ਥੋੜਾ ਜਿਹਾ, ਤੂੰ ਲਾ ਕੇ ਬਹਿ ਜਾ। ਮੇਰਾ ਇਰਾਦਾ ਨਾ ਥੱਲੋਂ ਰਹਿ ਜਾਂਦਾ।
ਬੰਦੇ ਦੇ ਪੈਰ ਨਾ ਪੁੱਟਣਾ ਹੋਈਦਾ। ਆ ਜਾ ਕੇ ਮੁੜ ਕੇ ਲਾਇਆ।
ਵੱਡੇ ਮਾਂ ਮੈਂ ਆਇਆ।
ਨਾਲ ਨਾਲ ਲੈਂਦਾ ਨਾਲ ਨਾਲ।
ਨਾ ਮੈਂ ਕੰਮ
ਲੈ।
ਨਹੀਂ ਫਿਰ ਨਹੀਂ ਤੇ
ਨਹੀਂ ਮੇਰੀਆਂ ਤੇ ਹੋਈਆਂ ਪਈਆਂ।
ਚਲੋ ਵੀਰ ਜੀ, ਕਮੈਂਟ ਵੀ ਕਰੋ, ਨਾਲ ਨਾਲ ਲਾਈਕ ਕਰੋ।
ਹਰੀਆਂ ਕਿ ਹੋਈਆਂ। ਤੁਸੀਂ ਕਮੈਂਟ ਪੜ੍ਹੇ ਕਿਤੇ ਲਿਖਿਆ ਕੀ ਲਿਖਿਆ? ਕਮੈਂਟ ਪੜ੍ਹੇ?
ਕਿਹੜਾ ਕਿਆ?
ਆਂਦਾ ਮੈਨੂੰ ਨੀ ਸਮਝ ਆਉਂਦੀ। ਕੋਈ ਮਿਲਿਆ ਨੀ ਹੁਣ? ਹੈ? ਕਿੱਥੇ ਹੋਇਆ ਪਾਣੀ? ਜਿਹੜੇ ਬੋਝੇ ਨਾ ਜੁੜਦੇ ਨਹੀਂ, ਬੋਲਣਾ ਨਹੀਂ ਪੈਂਦਾ ਕੁਛ।
ਜੁੜੋ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ। ਜੁੜੋ ਵੀਰ ਜੀ ਵੱਧ ਤੋਂ ਵੱਧ ਆਪਣੇ ਨਾਲ।
ਹੈਂ? ਬੋਤਲ ਨਹੀਂ ਸਿੱਧੀ ਆਪਦੀ ਬੋਤਲ ਮੈਂ ਕਿਹਾ ਆਪਦੀ ਬੋਤਲ ਖਾਓ।
ਅੱਛਾ, ਤੁਹਾਨੂੰ ਦੱਸਦਾ।